ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰ ਕੌਰ ਜੀ ਦੀ ਅਦੁੱਤੀ ਤੇ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਫਤਿਹਗੜ੍ਹ ਸਾਹਿਬ ਵਿਖੇ ਲੱਗਣ ਵਾਲੇ ਜੋ ਸਾਲਾਨਾ ਸ਼ਹੀਦੀ ਜੋੜ ਇਸ ਵਾਰ 25 ਦਸੰਬਰ ਤੋਂ ਸ਼ੁਰੂ ਹੋਣ ਜਾ ਰਿਹਾ ਤੇ ਪ੍ਰਸ਼ਾਸਨ ਵੱਲੋਂ ਇਸ ਦੇ ਲਈ ਪੁਖਤਾ ਪ੍ਰਬੰਧ ਕਰ ਲਏ ਗਏ ਹਨ। ਕੀ ਕੀ ਪ੍ਰਬੰਧ ਕੀਤੇ ਗਏ ਨੇ? ਸਾਡੇ ਨਾਲ ਮੌਜੂਦ ਨੇ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਮੈਮ। ਹਾਂਜੀ ਮੈਮ, ਕਿਹੋ ਜਿਹੇ ਪ੍ਰਬੰਧ ਕੀਤੇ ਗਏ ਨੇ ਤੇ ਜਨਤਾ ਦੀ ਸਹੂਲਤ ਨੂੰ ਮੁੱਖ ਰੱਖਦਿਆਂ ਹੋਇਆਂ ਪ੍ਰਸ਼ਾਸਨ ਵੱਲੋਂ ਕੀ ਕੁਝ ਨਵਾਂ ਲਿਆਂਦਾ ਜਾ ਰਿਹਾ ਹੈ?
ਅਸੀਂ ਜੀ 3 ਦਿਨ ਦੀ ਸ਼ਹੀਦੀ ਸਭਾ ਲਈ ਪ੍ਰਸ਼ਾਸਨ ਵੱਲੋਂ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ, ਤਾਂ ਜੋ ਇੰਨੀ ਲੱਖਾਂ ਦੀ ਤਾਦਾਦ ਵਿੱਚ ਸੰਖਿਆ ਵਿੱਚ ਸਾਡੇ ਕੋਲ ਸ਼ਰਧਾਲੂ ਆਉਂਦੇ ਹਨ, ਉਹਨਾਂ ਨੂੰ ਕਿਸੇ ਵੀ ਕਿਸਮ ਦੀ ਔਕੜ ਪੇਸ਼ ਨਾ ਆਵੇ। ਇਹਦੇ ਲਈ ਅਸੀਂ ਵੱਖ-ਵੱਖ ਕਮੇਟੀਆਂ ਬਣਾ ਕੇ, ਜਿਵੇਂ ਸਿਹਤ ਕਮੇਟੀ, ਪਾਣੀ ਦੀ ਸਪਲਾਈ ਦੀ committee, traffic committee, parking committee, ਇਹ ਸਾਰਾ ਕੁਝ ਕਰ ਲਿਆ ਹੈ ਪੁਖਤਾ ਪ੍ਰਬੰਧ। ਇੱਥੇ ਮੈਂ ਦੱਸਣਾ ਚਾਹਾਂਗੀ ਕਿ ਸਾਡੇ ਵੱਲੋਂ ਬੇਸ਼ੱਕ ਪ੍ਰਬੰਧ ਕਰ ਲਏ ਗਏ ਹਨ, ਪਰ ਜਦ ਤੱਕ ਸਾਨੂੰ ਸੰਗਤ ਵੱਲੋਂ ਸਹਿਯੋਗ ਨਹੀਂ ਮਿਲਦਾ ਤਾਂ ਇਹ ਪ੍ਰਬੰਧ ਚੰਗੀ ਤਰ੍ਹਾਂ ਨੇਪਰੇ ਨਹੀਂ ਚਾੜ੍ਹੇ ਜਾ ਸਕਦੇ। ਵੈਸੇ ਜਿਹੜੀਆਂ ਮੈਡੀਕਲ ਫੈਸਿਲਿਟੀਜ਼ ਹੈ, ਜਿਵੇਂ ਕਿ ਆਪਾਂ 6 ਡਿਸਪੈਂਸਰੀਆਂ ਇਸਟੈਬਲਿਸ਼ ਕਰ ਲਈਆਂ ਹਨ, 9 ਐਂਬੂਲੈਂਸਸ ਹਨ, ਪੀਣ ਦੇ ਪਾਣੀ ਦਾ ਪ੍ਰਬੰਧ ਹੈ, ਮਿਊਨਿਸਪਲ ਕਾਉਂਸਲ ਵੱਲੋਂ ਦਿਨ ਰਾਤ ਸਫਾਈ ਕੀਤੀ ਜਾ ਰਹੀ ਹੈ, because ਸਫਾਈ ਮੇਨਟੇਨ ਕਰਨਾ ਇੱਕ ਬਹੁਤ ਵੱਡੀ ਮੁਹਿੰਮ ਹੈ, ਖਾਸ ਕਰਕੇ ਜਿੱਥੇ ਲੱਖਾਂ ਦੀ ਸੰਖਿਆ ਵਿੱਚ ਲੋਕ ਆਉਂਦੇ ਹਨ। ਸੋ ਇਸ ਤੋਂ ਇਲਾਵਾ ਅਸੀਂ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ ਜੀ ਦਾ ਵੀ ਸਹਿਯੋਗ ਲਿਆ ਹੈ, ਜੋ ਆਪਣੀਆਂ ਮਸ਼ੀਨਾਂ ਲੈ ਕੇ ਇੱਥੇ 19 ਤਰੀਕ ਤੋਂ ਆਏ ਹੋਏ ਹਨ। ਇਸ ਤੋਂ ਇਲਾਵਾ ਜਨਤਾ ਦੀ ਸਹੂਲਤ ਲਈ 6 ਇਨਫੋਰਮੇਸ਼ਨ ਸੈਂਟਰ ਇਸਟੈਬਲਿਸ਼ ਕੀਤੇ ਗਏ ਹਨ, 5 ਰੈਣ ਬਸੇਰੇ ਵੀ ਇਸਟੈਬਲਿਸ਼ ਕੀਤੇ ਗਏ ਹਨ। ਤੇ ਇਸ ਵਾਰ ਅਸੀਂ ਦੇਖਿਆ ਕਿ ਪਿਛਲੀ ਸਭਾਵਾਂ ਵਿੱਚ ਕੁਝ ਲੋਕ, ਕੁਝ ਸੰਗਤ ਚਲਦੇ ਚਲਦੇ ਥੱਕ ਜਾਂਦੀ ਹੈ, ਤਾਂ ਉਹਨਾਂ ਨੂੰ ਬੈਠਣ ਦੀ ਇੱਕ ਵਿਵਸਥਾ ਚਾਹੀਦੀ ਹੁੰਦੀ ਹੈ ਤੇ ਉਹ ਫਿਰ ਜਿੱਥੇ ਵੀ ਜਗ੍ਹਾ ਮਿਲਦੀ ਹੈ ਉੱਥੇ ਬੈਠਦੇ ਹਨ। ਪਰ ਇਸ ਲਈ ਇਸ ਵਾਰ ਅਸੀਂ ਡਿਸਟ੍ਰਿਕਟ ਐਡਮਿਨਿਸਟ੍ਰੇਟਿਵ ਕੰਪਲੈਕਸ ਵਿੱਚ ਜਿਹੜਾ ਪਾਰਕ ਹੈ, ਉਸ ਨੂੰ ਇੱਕ ਆਰਾਮ ਕੇਂਦਰ ਵਜੋਂ ਇਸਟੈਬਲਿਸ਼ ਕੀਤਾ ਹੈ। ਉਹਦੇ ਵਿੱਚ ਕਾਫੀ ਲੋਕ ਬੈਠ ਵੀ ਸਕਦੇ ਹਨ, ਗੱਦੇ ਵਿਛਾਏ ਗਏ ਹਨ, ਤਾਂ ਕਿ ਜਦ ਕੋਈ ਥੱਕ ਜਾਏ ਤਾਂ ਆ ਕੇ ਕੁਛ ਦੇਰ ਆਰਾਮ ਕਰਕੇ ਉਸ ਤੋਂ ਬਾਅਦ ਆ ਜਾ ਕੇ ਗੁਰਦੁਆਰਾ ਸਾਹਿਬ ਨਤਮਸਤਕ ਹੋ ਸਕੇ।
ਤੇ ਮੈਮ, ਕੁਛ ਖਾਸ ਤੌਰ ਤੇ ਦੇਖਿਆ ਜਾਵੇ ਧਾਰਮਿਕ ਰਿਲੀਜੀਅਸ ਪ੍ਰੋਗਰਾਮ ਹੁੰਦੇ ਨੇ ਜੀ, ਸਮਾਗਮ ਕੀਤੇ ਜਾਂਦੇ ਨੇ, ਤੇ ਕੁਝ ਪਾਬੰਦੀਆਂ ਵੀ ਪ੍ਰਸ਼ਾਸਨ ਵੱਲੋਂ ਲਗਾਈਆਂ ਗਈਆਂ ਨੇ, ਕਿਸ ਤਰ੍ਹਾਂ ਦੀਆਂ ਹੋਣਗੀਆਂ ਜੀ ਉਹ?
ਅਸੀਂ ਇੱਥੇ ਪਾਬੰਦੀਆਂ ਲਾਈਆਂ ਗਈਆਂ ਹਨ ਕਿ ਗੁਰਦੁਆਰਾ ਸਾਹਿਬ ਦੇ 3 ਕਿਲੋਮੀਟਰ ਰੇਡੀਅਸ ਦੇ ਵਿੱਚ, ਤੇ ਇਨਫੈਕਟ ਉਸ ਤੋਂ ਵੀ ਵਧਾ ਦਿੱਤਾ ਹੈ ਕਿ ਕੋਈ ਵੀ ਠੇਕਾ ਖੁੱਲ੍ਹਾ ਨਹੀਂ ਰਹੇਗਾ। ਇਸ ਤੋਂ ਇਲਾਵਾ ਲਾਊਡ ਸਪੀਕਰਸ 'ਤੇ ਵੀ ਪਾਬੰਦੀ ਲਾ ਦਿੱਤੀ ਗਈ ਹੈ, ਕਿਉਂਕਿ ਤੇ ਇੱਕ ਇਨਫੈਕਟ ਮੈਂ ਜਨਤਾ ਨੂੰ ਵੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਜਿਹੜੇ ਲੰਗਰ ਇਸਟੈਬਲਿਸ਼ ਕੀਤੇ ਹਨ, ਉਹਦੇ ਵਿੱਚ ਕਿਸੇ ਕਿਸਮ ਦਾ ਸ਼ੋਰ ਸ਼ਰਾਬਾ, ਕੋਈ ਲਾਊਡ ਸਪੀਕਰ ਯੂਜ਼ ਨਹੀਂ ਹੋਏਗਾ, ਤਾਂ ਜੋ ਜਿਹੜੀ ਸੰਗਤ ਹੈ ਉਹ ਆ ਕੇ ਆਰਾਮ ਨਾਲ ਬਾਣੀ ਦਾ ਪ੍ਰਚਾਰ ਸੁਣ ਸਕੇ ਤੇ ਸਿਮਰਨ ਕਰ ਸਕੇ।
ਤੇ ਮੈਮ, ਪਬਲਿਕ ਨੂੰ ਕੀ ਅਪੀਲ ਕਰਨੀ ਚਾਹੋਗੇ ਤੁਸੀਂ?
ਪਬਲਿਕ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਇੱਕ ਜ਼ਿੰਮੇਵਾਰ ਨਾਗਰਿਕ ਦਾ ਸਬੂਤ ਦਿੰਦੇ ਹੋਏ ਸਫਾਈ ਮੇਨਟੇਨ ਕਰੋ, ਗਿੱਲਾ ਕੂੜਾ ਸੁੱਕਾ ਅਲੱਗ ਰੱਖੋ, ਇੱਥੇ ਕਿਸੇ ਵੀ ਕਿਸਮ ਦੀ ਹੁੱਲੜਬਾਜ਼ੀ ਨਾ ਹੋਏ। ਕਾਫੀ ਟਰੋਲੀਆਂ ਆਉਂਦੀਆਂ ਹੈ ਲੰਗਰ ਵਾਲੀਆਂ ਤੇ ਉਹਦੇ ਵਿੱਚ ਕੁਛ ਨੌਜਵਾਨ ਉੱਚੀ ਉੱਚੀ ਮਿਊਜ਼ਿਕ ਲਾ ਦਿੰਦੇ ਹਨ, ਧਾਰਮਿਕ ਗੀਤ ਬੇਸ਼ੱਕ, ਜਾਂ ਓਵਰਟੇਕਿੰਗ ਕਰਦੇ ਹਨ, ਰੇਸਾਂ ਆਦਿ ਲੱਗਦੀਆਂ ਹਨ, ਇਹ ਸਭ ਤੋਂ ਪਰਹੇਜ਼ ਕੀਤਾ ਜਾਏ ਤੇ ਟ੍ਰੈਫਿਕ ਦੀ ਮੈਨੇਜਮੈਂਟ ਲਈ ਟ੍ਰੈਫਿਕ ਦੀ ਰੂਲ ਨਿਯਮਾਂ ਦੀ ਪਾਲਣਾ ਕੀਤੀ ਜਾਏ।
ਸੋ ਸ਼ਹੀਦੀ ਜੋੜ ਮੇਲ ਨੂੰ ਲੈ ਕੇ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਹਨ। ਸਾਡੇ ਨਾਲ ਮੌਜੂਦ ਨੇ ਐਸਐਸਪੀ ਮੈਡਮ ਫਤਿਹਗੜ੍ਹ ਸਾਹਿਬ। ਹਾਂਜੀ ਮੈਮ, ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਕੀ ਕੀ ਪ੍ਰਬੰਧ ਕੀਤੇ ਗਏ ਹਨ ਤਾਂ ਕਿ ਪਬਲਿਕ ਨੂੰ ਸਹੂਲਤ ਦੇ ਪੱਖੋਂ ਦੇਖਿਆ ਜਾਵੇ ਤਾਂ?
ਜੀ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ 25, 26, 27 ਨੂੰ ਸ਼ਹੀਦੀ ਸਭਾ ਮਨਾਈ ਜਾ ਰਹੀ ਹੈ ਇਸ ਸਾਲ। ਪਰ ਅਸੀਂ ਦੇਖ ਰਹੇ ਹਾਂ ਤਕਰੀਬਨ ਪਿਛਲੇ ਹਫਤੇ ਤੋਂ ਇੱਥੇ ਬਹੁਤ ਵੱਡੀ ਸੰਖਿਆ ਦੇ ਵਿੱਚ ਸੰਗਤ ਪਹੁੰਚ ਰਹੀ ਹੈ ਨਤਮਸਤਕ ਹੋਣ ਦੇ ਲਈ, ਤੇ ਉਸ ਦੇ ਮੱਦੇਨਜ਼ਰ ਪੁਲਿਸ ਵੱਲੋਂ ਪਹਿਲਾਂ ਤਾਂ ਐਡਵਾਂਸ ਪ੍ਰਬੰਧ ਕੀਤੇ ਗਏ ਨੇ ਜੀ, ਤੇ ਤਕਰੀਬਨ 3000 ਤੋਂ ਵੱਧ ਪੁਲਿਸ ਫੋਰਸ ਇੱਥੇ ਤਾਇਨਾਤ ਹੈ। 500 ਦੇ ਆਸ-ਪਾਸ ਜਿਹੜੇ ਵੋਲੰਟੀਅਰਸ ਨੇ, ਜਿਹੜੇ ਕਿ ਵੱਖ-ਵੱਖ ਥਾਵਾਂ ਤੋਂ ਸਾਡੇ ਕੋਲ ਪਹੁੰਚੇ ਨੇ, ਕੁਝ ਐਸਜੀਪੀਸੀ ਦੇ ਨੇ ਤੇ ਕੁਝ ਐਨਸੀਸੀ ਦੇ ਨੇ ਤੇ ਖਾਲਸਾ ਏਡ ਵਾਲੇ ਵੀ ਜਿਹੜੇ ਹੈਗੇ ਨੇ ਵੋਲੰਟੀਅਰਸ, ਉਹ ਫਤਿਹਗੜ੍ਹ ਸਾਹਿਬ 'ਚ ਪੁਲਿਸ ਦੀ ਏਡ ਤੇ ਅਸਿਸਟੈਂਸ ਲਈ ਪਹੁੰਚੇ ਨੇ। ਨਾਲ ਹੀ ਮੈਂ ਦੱਸਣਾ ਚਾਹੂੰਗੀ ਕਿ ਜੇ ਇੱਥੇ 20 ਤੋਂ ਵੱਧ ਅਸੀਂ ਜਿਹੜੀਆਂ ਪਾਰਕਿੰਗ ਸਪੋਟਸ ਉਹ ਅਸੀਂ ਆਈਡੈਂਟੀਫਾਈ ਕੀਤੇ ਨੇ। ਪਾਰਕਿੰਗ ਤੋਂ ਗੁਰਦੁਆਰਾ ਸਾਹਿਬ ਦਾ ਏਰੀਆ, ਜਿਹੜਾ ਸ਼ਹਿਰ ਦਾ ਏਰੀਆ, ਉਹਦੇ ਵਿੱਚ ਸੰਗਤ ਨੂੰ ਉਹਨਾਂ ਦੀ ਇੱਥੇ ਪਹੁੰਚਣ ਦੇ ਵਿੱਚ ਮਦਦ ਕਰਨ ਦੇ ਲਈ ਸ਼ਟਲ ਸਰਵਿਸ ਅਸੀਂ ਪ੍ਰੋਵਾਈਡ ਕੀਤੀ ਹੈ ਤੇ 80 ਤੋਂ ਵੱਧ ਜਿਹੜੀਆਂ ਬੱਸਿਸ ਇੱਥੇ ਚੱਲ ਰਹੀਆਂ ਨੇ। ਨਾਲ ਹੀ ਜਿਹੜੇ ਰਿਕਸ਼ੇ ਨੇ ਤੇ ਈ ਰਿਕਸ਼ੇ ਨੇ, ਉਹ ਵੀ ਚੱਲ ਰਹੇ ਨੇ। ਵੱਖ-ਵੱਖ ਥਾਵਾਂ ਤੇ ਜਿਹੜਾ ਸਹਾਇਤਾ ਕੇਂਦਰ ਹੈ, ਉਹ ਬਣਾਇਆ ਗਿਆ ਹੈ ਤਾਂ ਜੋ ਸੰਗਤ ਦੇ ਕਿਸੇ ਮੈਂਬਰ ਨੂੰ ਕੋਈ ਵੀ ਦਿੱਕਤ ਪੇਸ਼ ਆ ਰਹੀ ਹੈ, ਚਾਹੇ ਉਹ ਪੁਲਿਸ ਸੰਬੰਧੀ ਹੈ, ਚਾਹੇ ਉਹ ਕੋਈ ਹੈਲਥ ਸੇਵਾਵਾਂ ਸੰਬੰਧੀ ਹੈ, ਤਾਂ ਉੱਥੇ ਅਪਰੋਚ ਕਰ ਸਕੇ ਤੇ ਅਸੀਂ ਉਹਨਾਂ ਨੂੰ ਉੱਥੇ ਇਮੀਡੀਏਟ ਹੈਲਪ ਪ੍ਰੋਵਾਈਡ ਕਰ ਰਹੇ ਹਾਂ।
ਮੈਮ, ਦੇਖਿਆ ਜਾਵੇ ਇਸ ਸ਼ਹੀਦੀ ਜੋੜ ਮੇਲਾ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਤੇ ਇਹਨਾਂ ਦਿਹਾੜਿਆਂ ਦੇ ਦੌਰਾਨ ਕਈ ਤਰ੍ਹਾਂ ਦੇ ਸ਼ਰਾਰਤੀ ਅਨਸਰ ਵੀ ਸ਼ਿਰਕਤ ਕਰਦੇ ਨੇ, ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ, ਤੇ ਇਸ ਨੂੰ ਦੇਖਦੇ ਹੋਏ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਨਜ਼ਰ ਰੱਖੀ ਜਾ ਰਹੀ ਹੈ?
ਜਿਹੜਾ ਇਲਾਕੇ ਦਾ ਚੱਪਾ ਚੱਪਾ ਹੈ ਜੀ, ਪਹਿਲੀ ਗੱਲ ਤਾਂ ਉਹ CCTV ਕੈਮਰਿਆਂ ਨਾਲ ਕਵਰਡ ਹੈ। ਬਹੁਤ ਹੈਵੀ ਡਿਪਲੋਇਮੈਂਟ ਕੀਤੀ ਗਈ ਹੈ। ਜੋ ਤੁਸੀਂ ਗੱਲ ਕੀਤੀ ਹੈ ਸ਼ਰਾਰਤੀ ਅਨਸਰਾਂ ਬਾਰੇ, ਉਹਨਾਂ ਬਾਰੇ ਪੁਲਿਸ ਵੱਲੋਂ ਸਖਤ ਨਿਗਰਾਨੀ ਰੱਖੀ ਜਾ ਰਹੀ ਹੈ ਤੇ ਸਖਤ ਐਕਸ਼ਨ ਵੀ ਕੀਤਾ ਜਾਏਗਾ। ਨਾਲ ਹੀ ਮੈਂ ਤੁਹਾਡੇ ਚੈਨਲ ਰਾਹੀਂ ਇਹੀ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ ਜੀ ਕਿ ਜਿਹੜੀ ਇਸ ਅਵਸਰ ਦੀ ਮਰਿਆਦਾ ਹੈ, ਕਿਉਂਕਿ ਇਹ ਇੱਕ ਸੋਗ ਸਭਾ ਹੈ ਤੇ ਇੱਥੇ ਜੋ ਪਹੁੰਚ ਰਹੇ ਨੇ ਉਹ ਇਸ ਮਰਿਆਦਾ ਧਿਆਨ ਰੱਖਣ, ਤੇ ਫਤਿਹਗੜ੍ਹ ਸਾਹਿਬ ਪੁਲਿਸ ਹਰ ਵੇਲੇ 24 ਘੰਟੇ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ, ਪਰ ਜੋ ਇਸ ਇਵੈਂਟ ਦੀ ਮਰਿਆਦਾ ਹੈ, ਅਸੀਂ ਸਾਰੇ ਉਸ ਚੀਜ਼ ਨੂੰ ਯਾਦ ਰੱਖੀਏ।
ਸੋ ਇਹ ਸਨ ਐਸਐਸਪੀ ਫਤਿਹਗੜ੍ਹ ਸਾਹਿਬ ਡਾਕਟਰ ਰਵਜੋਤ ਗਰੇਵਾਲ, ਜਿਨ੍ਹਾਂ ਨੇ ਦੱਸਿਆ ਕਿ ਸ਼ਹੀਦੀ ਜੋੜ ਮੇਲ ਮੌਕੇ ਟ੍ਰੈਫਿਕ ਨੂੰ ਲੈ ਕੇ ਵਿਸ਼ੇਸ਼ ਪੁਖਤਾ ਪ੍ਰਬੰਧ ਕੀਤੇ ਗਏ ਹਨ ਤੇ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਪੇਸ਼ ਨਹੀਂ ਆਉਣ ਦਿੱਤੀ ਜਾ ਰਹੀ, ਤੇ ਨਾਲ ਹੀ ਸ਼ਰਾਰਤੀ ਅਨਸਰਾਂ ਤੇ ਨਜ਼ਰ ਰੱਖਣ ਲਈ ਵਿਸ਼ੇਸ਼ ਤੌਰ ਤੇ CCTV ਕੈਮਰੇ ਅਤੇ ਸਾਦੇ ਕਮਰਿਆਂ ਦੇ ਵਿੱਚ ਸਾਦੇ ਕੱਪੜਿਆਂ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਤਾਇਨਾਤ ਕੀਤੇ ਗਏ ਹਨ। ਜਗਦੇਵ ਸਿੰਘ, PTC news, Fatehgarh Sahib.